ਰਿਫਾਈਨਰੀ ਵਾਲੇ ਕਹਿੰਦੇ ਆਪਣੀਆਂ ਹਰਕਤਾਂ ਤੋਂ ਬਾਜ ਨਹੀਂ ਆਉਂਦੇ। ਫੇਰ ਪਾਈਪਲਾਈਨ ਵਾਲੇ ਮਸਲੇ ਤੇ ਅੱਜ ਮਸਲਾ ਭਖਿਆ ਹੈ। ਫੇਰ ਮੌਜੂਦਾ ਪੰਚਾਇਤ ਪਿੰਡ ਮਲਕਾਣੇ ਦੀ ਉੱਥੇ ਪਹੁੰਚੀ ਹੈ। ਪਹਿਲਾਂ ਵੀ ਇਹ ਕੰਮ ਹੈ ਜਿਹੜਾ ਪਾਈਪਲਾਈਨ ਦਾ ਬੰਦ ਕਰਵਾਇਆ ਗਿਆ ਸੀ। ਮਸਲਾ ਜਿਨ੍ਹਾਂ ਨੂੰ ਨਹੀਂ ਪਤਾ, ਮੈਂ ਦੱਸ ਦੇਵਾਂ, ਵੀਡੀਓ ਦੇ ਐਂਡ 'ਚ ਦੇਖ ਲਿਓ। ਪਾਈਪਲਾਈਨ ਜਿੱਥੇ ਪਾਈ ਜਾ ਰਹੀ ਹੈ, ਉਹਦੇ ਨਾਲ ਦਰਖਤਾਂ ਦੀ ਇਹਨਾਂ ਨੇ ਕਟਾਈ ਕੀਤੀ ਸੀ, ਦਰਖਤ ਪੱਟੇ ਗਏ ਸੀ, ਨਜਾਇਜ਼ ਗਲਤ ਦਰਖਤ ਪੱਟ ਦਿੱਤੇ ਗਏ ਸੀ, ਜਿਸ ਨੂੰ ਲੈ ਕੇ ਪਿੰਡ ਮਲਕਾਣੇ ਦੀ ਪੰਚਾਇਤ ਨੇ ਇੱਕ ਉਪਰਾਲਾ ਕੀਤਾ ਸੀ ਵੀ ਇਹ ਗਲਤ ਕੰਮ ਅਸੀਂ ਨਹੀਂ ਹੋਣ ਦੇਵਾਂਗੇ, ਪਾਈਪ ਬੰਦ ਕਰਵਾਈ ਸੀ। ਪਰ ਇਹ ਲਗਾਤਾਰ ਪਾਈਪ ਪਾਉਣ ਦੀਆਂ ਕੋਸ਼ਿਸ਼ਾਂ ਕਰਦੇ ਨੇ, ਪਰ ਪਿੰਡ ਦੀ ਪੰਚਾਇਤ ਉਹ ਵੀ ਇਸ ਮਸਲੇ ਤੇ ਅੜੀ ਹੋਈ ਹੈ ਵੀ ਅਸੀਂ ਇਸ ਲੋਟ ਧੱਕੇ ਨਾਲ ਪਾਈਪ ਨਹੀਂ ਪੈਣ ਦੇਵਾਂਗੇ। ਅੱਜ ਫੇਰ ਪਾਈਪਲਾਈਨ ਪਾ ਰਹੇ ਸੀ, ਮੌਕੇ ਤੇ ਪੰਚਾਇਤ ਪਹੁੰਚੀ ਆ। ਆਓ ਦਿਖਾਉਣੇ ਆ ਮੌਕੇ ਦੇ ਹਾਲਾਤ।
उसी दिन बताया था दुर्गेश ने।
ਤੁਹਾਡਾ ਨਾਮ ਕੀ ਹੈ?
दुर्गेश।
ਤੁਹਾਡੇ ਨਾਲ ਪਹਿਲਾਂ ਗੱਲ ਹੋਈ ਸੀ, ਕੰਮ ਬੰਦ ਕਰਾਇਆ ਸੀ, ਅੱਜ ਫੇਰ ਕੰਮ ਸਟਾਰਟ ਕਿਉਂ ਕੀਤਾ?
हाँ तो नहीं तो मैं बंद कर दिया, मैं मेरा काम नहीं चल रहा है।
ਤੇ ਫਿਰ ਆ ਇੱਥੇ ਕੀ ਲੈਣ ਆਏ ਹੋ? ਇੱਥੇ ਕਿਹਨੇ ਭੇਜਿਆ ਤੁਹਾਨੂੰ?
मैं तो आ गया, मैं तो आ गया था इधर घूमने के लिए आ गया था।
ਇੱਥੇ ਘੁੰਮਣੇ ਨੂੰ ਯਾਰ ਇਹ ਕੋਈ ਝੀਲਾਂ ਥੋੜੀ ਆ, ਬਠਿੰਡੇ ਝੀਲਾਂ ਤੇ ਫਿਰਦਾ ਤੂੰ ਘੁੰਮਣ ਨੂੰ।
ठीक है पाजी, तो हम नहीं आएंगे ना अभी इधर।
ਨਹੀਂ ਨਹੀਂ, ਇੱਥੇ ਕੀ ਲੈਣ ਆਇਆ? ਤੈਨੂੰ ਭੇਜਿਆ ਕਿਹਨੇ ਹੈ? ਨਾਮ ਕੀ ਹੈ ਤੁਹਾਡੇ ਅਫਸਰ ਦਾ, ਕਿਹਨੇ ਭੇਜਿਆ ਤੁਹਾਨੂੰ?
वो उस दिन बताया था ना आपको, अरुण अरुण कुमार।
ਕੌਣ ਸਾ ਨਾਮ? ਉਸਕੋ ਬੋਲਾ ਥਾ ਵੀ ਕੰਮ ਬੰਦ ਕੀ ਕਰਿਆ ਜਾਣਾ ਹੈ, ਪੰਚਾਇਤ ਨੇ ਕਹਿਤਾ।
हाँ
ਉਹਨਾਂ ਨੂੰ ਮਿਲੇ ਪੰਚਾਇਤ ਨੂੰ ਆ ਕੇ?
हाँ बोल दिया।
ਕਿਹਾ ਸੀ? ਫਿਰ ਕੰਮ ਕਿਉਂ ਸਟਾਰਟ ਕੀਤਾ ਅੱਜ?
हम्म बोल दिया। ओ रोहित,
ਕੰਮ ਕਿਉਂ ਸਟਾਰਟ ਕੀਤਾ? ਮੈਂ ਤੁਹਾਡੇ ਨਾਲ ਗੱਲ ਕਰ ਰਿਹਾ।
हम नहीं काम चल रहा चल के
ਫਿਰ ਆਪ ਇੱਥੇ ਕਿਉਂ ਲੈਣ ਕੀ ਲੈਣ ਆਏ ਹੋ?
हमारा पाजी काम नहीं चल रहा इधर।
ਫਿਰ ਲੈਣ ਕੀ ਆਏ ਹੋ ਇੱਥੇ ਤੁਸੀਂ? ਆ ਗੱਡੀਆਂ ਤੁਹਾਡੀਆਂ, ਆ ਗੱਡੀਆਂ ਖੜੀਆਂ ਨੇ, ਕਰੇਨਾਂ ਖੜੀਆਂ ਨੇ, ਹੈਡਰੇ ਖੜੇ ਆ,
अब ये किसका है हमको क्या मालूम।
ਤੁਸੀਂ ਕੀ ਲੈਣ ਆਏ ਹੋ ਇੱਥੇ?
मैं तो इधर आ गया था, कंपनी से आया था तब
ਤੁਸੀਂ ਕਿਹਾ ਘੁੰਮਣ ਆਏ ਹੋ, ਹੁਣ ਤੁਸੀਂ ਕਹਿੰਦੇ ਹੋ ਕੰਪਨੀ ਨੇ ਕਿਹਾ। ਕੰਪਨੀ ਨੇ ਕਿਹਾ ਨਹੀਂ, ਹੁਣ ਹੁਣ ਤਾਂ ਤੁਸੀਂ ਕਹਿ ਰਹੇ ਹੋ।
नहीं, हम तो इन लोगों के साथ आ गए हैं हम।
ਇਹਨੂੰ ਪੁੱਛਣਾ, ਸਿਲੰਡਰ ਭਰੀ ਜਾਂਦੇ ਇੱਥੇ, ਕਣਕਾਂ ਪੱਕੀਆਂ ਖੜੀਆਂ, ਜੱਗ ਲੱਗ।
ਆਹ ਦੇਖੋ, ਆਹ ਸਰਪੰਚ ਸਾਹਿਬ ਖੜੇ ਆ। ਸਰਪੰਚ ਸਾਹਿਬ, ਇਹਨਾਂ ਨੇ ਤੁਹਾਨੂੰ ਇਤਲਾਹ ਲਾਈ ਜਦੋਂ ਪਹਿਲਾਂ ਕੰਮ ਬੰਦ ਕੀਤਾ ਸੀਗਾ?
ਨਹੀਂ ਨਾ, ਨਾ ਹੀ ਸਟਾਰਟ ਕਰਨ ਵੇਲੇ ਲਾਈਏ।
ਨਹੀਂ ਲਾਈ। ਇਹ ਕਹਿੰਦੇ ਅਸੀਂ ਕੰਮ ਬੰਦ ਕਰਤਾ, ਮੈਂ ਤਾਂ ਕਹਿੰਦਾ ਇੱਥੇ ਘੁੰਮਣ ਆਇਆ, ਕੀ ਇਹ ਸਹੀ ਹੈ?
ਨਹੀਂ, ਇਹ ਕਿਹੜਾ ਸੁਖਣਾ ਲੈ ਕੇ ਵੀ ਘੁੰਮਣ ਆਇਆ ਇੱਥੇ?
ਨਹੀਂ, ਉਹੀ ਤਾਂ ਗੱਲ ਆ ਨਾ ਵੀ ਇਹ ਕਹਿੰਦੇ ਅਸੀਂ ਘੁੰਮਣ ਆਏ ਆ। ਹੁਣ ਦੇਖੋ, ਤੁਸੀਂ ਦੇਖ ਸਕਦੇ ਹੋ ਵੀ ਹੈਡਰੇ ਇਹਨਾਂ ਦੀਆਂ ਮਸ਼ੀਨਾਂ ਖੜੀਆਂ ਨੇ, ਕਣਕਾਂ ਪੱਕੀਆਂ ਹੋਈਆਂ ਨੇ, ਇੱਥੇ ਗੈਸ ਵੈਲਡਿੰਗ ਆ, ਜਿਹੜੇ ਸਿਲੰਡਰ ਲੱਗੇ ਹੋਏ ਆ, ਇੱਕ ਸਿਲੰਡਰ ਤੋਂ ਦੂਜੇ ਸਿਲੰਡਰ ਦੇ ਵਿੱਚ ਇਹ ਗੈਸ ਭਰਦੇ ਆ ਇੱਥੇ, ਤੁਸੀਂ ਦੇਖ ਸਕਦੇ ਹੋ। ਆਹ ਦੇਖੋ, ਆਹ ਸਿਲੰਡਰ ਪਏ ਹੋਏ ਆ। ਇਹਨਾਂ ਨੂੰ ਇੱਕ ਵਾਰੀ ਵਾਰਨਿੰਗ ਦਿੱਤੀ ਸੀ। ਆਹ ਦੇਖੋ, ਇਹਨਾਂ ਦੀਆਂ ਵੀਡੀਓ ਵੀ ਇੱਕ ਸਿਲੰਡਰ ਤੋਂ ਦੂਜੇ ਸਿਲੰਡਰ ਤੇ। ਆਹ ਦੇਖੋ, ਹੁਣ ਇੱਥੇ ਕੋਈ ਹਾਦਸਾ ਹੁੰਦਾ, ਕਣਕਾਂ ਪੱਕੀਆਂ ਪਈਆਂ ਨੇ, ਤਾਂ ਇਹਦਾ ਜ਼ਿੰਮੇਵਾਰ ਕੌਣ ਆ? ਪੰਚਾਇਤ ਨੇ ਦੋ ਵਾਰੀ ਇਹਨਾਂ ਨੂੰ ਮੈਸੇਜ ਲਾਇਆ ਵੀ ਤੁਸੀਂ ਇਹ ਕੰਮ ਬੰਦ ਕਰ ਦਿਓ। ਹਾਂਜੀ, ਕੀ ਨਾਮ ਆ ਜੀ ਆਪਣਾ?
ਰਾਮਪਾਲ ਸਿੰਘ ਜੀ, ਸਰਪੰਚ ਮਲਕਾਣਾ।
ਸਰਪੰਚ ਸਾਹਿਬ, ਕੀ ਗੱਲ ਹੋਈ ਅੱਜ ਇੱਥੇ ਸੂਏ ਤੇ ਫਿਰ ਪਹੁੰਚੋ ਤੁਸੀਂ?
ਇੱਥੇ ਨਾ ਜਿਹੜਾ ਰਿਫਾਇਨਰੀ ਦਾ ਪਾਈਪਲਾਈਨ ਦਾ ਕੰਮ ਚੱਲ ਰਿਹਾ ਸੀਗਾ, ਇਹ ਦਰਖਤਾਂ ਦੀ ਕੱਟਾ ਕਟਾਈ ਨੂੰ ਲੈ ਕੇ ਪਹਿਲਾਂ ਕੰਮ ਬੰਦ ਕਰਵਾਇਆ ਸੀ।
ਹੂੰ। ਹੂੰ।
ਦਰਖਤ ਇਹਨਾਂ ਨੇ ਜੋ ਗੈਰ ਕਾਨੂੰਨੀ ਤਰੀਕੇ ਨਾਲ ਪੱਟੇ ਆ, ਪਾਈਪ ਕਿਤੋਂ ਦੀ ਹੋਰ ਪੈਣੀ ਹੈ, ਦਰਖਤ ਕਿਤੋਂ ਹੋਰ ਪੱਟਤੇ।
ਹੂੰ।
ਉਸ ਤੋਂ ਬਾਅਦ ਇਹਨਾਂ ਹੁਣ ਇਹਨਾਂ ਨੇ ਬਿਨਾਂ ਦੱਸੇ ਕੰਮ ਚਲਾ ਲਿਆ ਸੀ ਤੇ ਅੱਜ ਮੇਰੇ ਕੋਲ ਇਤਲਾਹ ਗਈ ਕਿ ਇਹ ਕਣਕਾਂ ਪੱਕੀਆਂ ਹੋਈਆਂ, ਇੱਥੇ ਗੈਸ ਵੈਲਡਿੰਗ ਨਾਲ ਇਹ ਕੰਮ ਕਰ ਰਹੇ ਆ।
ਹੂੰ। ਹੂੰ।
ਇੱਕ ਸਿਲੰਡਰ ਚੋਂ ਦੂਜੇ ਸਿਲੰਡਰ 'ਚ ਇੱਥੇ ਗੈਸਾਂ ਕੱਢ ਰਹੇ ਆ।
ਉਹ ਤਾਂ ਗੈਰ ਕਾਨੂੰਨੀ ਹੈ।
ਹਾਂ, ਉਹ ਤਾਂ ਉਹੀ ਸਾਡੇ ਕੋਲ ਸਬੂਤ ਹੈ, ਅਸੀਂ ਵੀਡੀਓ ਬਣਾ ਲਈ ਹੈ ਤੇ ਉਹ ਅਸੀਂ ਦੇਵਾਂਗੇ ਪ੍ਰਸ਼ਾਸਨ ਨੂੰ।
ਹਾਂ। ਅੱਛਾ।
ਤੇ ਇੱਥੇ ਇਹੀ ਹੈ ਵੀ ਇਹ ਸਾਥੋਂ ਕੀ ਚਾਹੁੰਦੇ ਆ, ਜੇ ਕੋਈ ਪਿੰਡ ਦਾ ਨੁਕਸਾਨ ਹੋ ਗਿਆ, ਇਹ ਨਹੀਂ ਪਤਾ ਕਿੰਨੇ ਹਜ਼ਾਰ ਏਕੜ ਕਣਕ ਮੱਚੂਗੀ। ਇਹ
ਇਹਨਾਂ ਦੇ ਕਿਸੇ ਅਧਿਕਾਰੀ ਨਾਲ ਗੱਲ ਹੋਈ ਤੁਹਾਡੀ?
ਨਹੀਂ, ਮੇਰੇ ਕੋਲ ਕਿਸੇ ਦਾ ਫੋਨ ਹੀ ਨਹੀਂ ਆਇਆ।
ਇਹ ਤਾਂ ਕੰਮ ਤਾਂ ਮੰਨ ਲਓ ਤੁਹਾਡੇ ਮੈਂਬਰ ਸਾਹਿਬ ਸੀਗੇ, ਪਰਸੋਂ ਵੀ ਕਹਿੰਦੇ ਪੰਚਾਇਤ ਨੇ ਕੰਮ ਇਹਨਾਂ ਦਾ ਬੰਦ ਕਰਾਇਆ ਸੀ, ਪਰ ਅੱਜ ਇਹਨਾਂ ਨੇ ਫੇਰ ਸ਼ੁਰੂ ਕਰਤਾ।
ਹਾਂ, ਬਗੈਰ ਪੁੱਛੇ। ਅੱਜ ਤਾਂ ਅੱਜ ਤਾਂ ਇਹਨਾਂ ਨੇ ਹੱਦ ਹੀ ਕਰਤੀ। ਸਿਲੰਡਰ ਭਰੀ ਜਾਂਦੇ, ਇੱਕ ਇੱਕ ਸਿਲੰਡਰ ਦੂਜੇ ਸਿਲੰਡਰ 'ਚ ਵੈਲਡਿੰਗ ਲਾਈ ਜਾਂਦੇ ਆ, ਕੋਲੇ ਕਣਕ ਪੱਕੀ ਖੜੀ, ਕਣਕਾਂ ਦਿਖਾਓ ਤੁਸੀਂ।
ਹੂੰ।
ਠੀਕ ਹੈ, ਇਹ ਮਤਲਬ ਹੱਦ ਹੀ ਕਰੀ ਜਾਂਦੇ ਜਮਾਂ।
ਨਹੀਂ, ਹੁਣ ਹੁਣ ਤੁਹਾਡਾ ਇੱਥੇ ਆਉਣ ਦਾ ਮਕਸਦ ਕੀ ਹੈ?
ਅਸੀਂ ਤਾਂ ਇਹਨਾਂ ਨੂੰ ਇਹੀ ਪੁੱਛਿਆ ਸੀ ਵੀ ਤੁਹਾਡਾ ਕੋਈ ਸੀਨੀਅਰ ਆ ਕੇ ਸਾਨੂੰ ਇਸ ਗੱਲ ਦਾ ਆਸ਼ਵਾਸਨ ਦੇਵੇ ਵੀ ਜੇ ਕੋਈ ਨਫਾ ਨੁਕਸਾਨ ਹੋ ਗਿਆ, ਕੋਈ ਅੱਗ ਲੱਗ ਗਈ ਸਿਲੰਡਰਾਂ ਨਾਲ ਜਾਂ ਕਿਸੇ ਵੈਲਡਿੰਗ ਨਾਲ, ਤਾਂ ਉਹਦਾ ਜ਼ਿੰਮੇਵਾਰ ਕੌਣ ਹੈ?
ਜਿਹੜਾ ਪਹਿਲਾਂ ਕੰਮ ਬੰਦ ਕਰਾਇਆ ਸੀ ਉਸ ਵਿਸ਼ੇ ਤੇ ਕਦੇ ਕੋਈ ਗੱਲ ਹੋਈ?
ਨਾ, ਕੋਈ ਗੱਲ ਨਹੀਂ ਹੋਈ ਉਸ ਵਿਸ਼ੇ ਤੇ। ਚੁੱਪ ਕਰਕੇ ਬੈਠ ਗਏ, ਇੱਕ ਮਹੀਨਾ ਡੇਢ ਮਹੀਨਾ ਬੈਠੇ ਰਹੇ।
ਇਹਨਾਂ ਨੇ ਇਹ ਕੋਈ ਠੇਕੇਦਾਰ ਵੀ ਚੇਂਜ ਹੋਇਆ ਇਹਨਾਂ ਦਾ ਕਹਿੰਦੇ?
ਪਤਾ ਨਹੀਂ, ਅੱਜ ਕਹਿ ਰਹੇ ਆ ਠੇਕੇਦਾਰ ਚੇਂਜ ਹੈ।
ਜਿਹੜਾ ਅੱਜ ਬੰਦਾ ਸੀਗਾ ਇੱਥੇ, ਉਸੇ ਨੇ ਕੱਲ ਪਰਸੋਂ ਬੰਦ ਕੰਮ ਚੱਲਦਾ ਬੰਦ ਕਰਿਆ ਸੀ, ਪਰ ਉਹ ਅੱਜ ਫੇਰ ਇੱਥੇ ਪਹੁੰਚਿਆ। ਉਹ ਕਹਿੰਦਾ ਮੈਂ ਤਾਂ ਹੈ ਹੀ ਨਹੀਂ ਇੱਥੇ ਇਸ ਕੰਮ ਦੇ ਵਿੱਚ।
ਹਾਂ, ਉਹ ਅੱਜ ਇੱਥੇ ਆਇਆ ਸੀਗਾ ਤੇ ਉਹਨੂੰ ਪੁੱਛਿਆ, ਕਹਿੰਦਾ ਮੇਰਾ ਤਾਂ ਕੰਮ ਚੱਲ ਹੀ ਨਹੀਂ ਰਿਹਾ, ਮੈਂ ਤਾਂ ਵੈਸੇ ਹੀ ਆਇਆ ਇੱਥੇ।
ਹੂੰ। ਵੀ ਉਹਦਾ ਤਾਂ ਇਹ ਵੀ ਕਹਿਣਾ, ਕਹਿੰਦਾ ਮੈਂ ਤਾਂ ਇੱਥੇ ਮੰਨ ਲਓ ਸੈਰ ਕਰਨ ਆਇਆ ਸੀ, ਇਹ ਵੀ ਕਹਿ ਰਿਹਾ।
ਹਾਂ।
ਕਹਿੰਦਾ ਤੁਹਾਡੇ ਕੋਲੇ ਕੱਲ ਨੂੰ ਸੁਬਾਹ ਪਹੁੰਚ ਜਾਣਗੇ ਸਾਡੇ ਸਾਹਿਬ। ਕੋਈ ਨਹੀਂ ਆਇਆ, ਅਸੀਂ ਉਹਨੂੰ ਬਕਾਇਦਾ ਕੰਮ ਬੰਦ ਕਰਾਇਆ। ਅੱਜ ਉਸ ਤੋਂ ਤਿੰਨ ਕਿਲੋਮੀਟਰ ਪਿੱਛੇ ਆ ਕੇ ਲੱਗ ਗਏ।
ਉਹੀ ਬੰਦਾ
ਉਹੀ ਬੰਦਾ।
ਕਿਸੇ ਅਧਿਕਾਰੀ ਨਾਲ ਕੋਈ ਗੱਲ ਨਹੀਂ ਹੋਈ?
ਨਾ, ਕੋਈ ਗੱਲ ਨਹੀਂ ਹੋਈ।
ਹੁਣ ਕੰਮ ਬੰਦ ਕਰਵਾਤਾ ਕਿ ਚੱਲ?
ਨਹੀਂ, ਬੰਦ ਕਰਵਾਤਾ ਕੰਮ। ਅਠਾਈ ਤਰੀਕ ਨੂੰ ਇਹਨਾਂ ਨੂੰ ਮੈਸੇਜ ਲਾਇਆ, ਅਠਾਈ ਮਾਰਚ ਨੂੰ ਮੈਂ ਵੀ ਤੁਸੀਂ ਕੰਮ ਬੰਦ ਕਰੋ ਜਾਂ ਤੁਹਾਡੇ ਕਿਸੇ ਸੀਨੀਅਰ ਨਾਲ ਗੱਲ ਕਰਾਓ। ਇਹਨਾਂ ਨੇ ਕੋਈ ਗੱਲ ਨਹੀਂ ਕਰਾਈ। ਅਠਾਈ ਤੋਂ ਬਾਅਦ ਇਹ ਦੋ ਤਿੰਨ ਦਿਨ ਚੁੱਪ ਰਹੇ, ਫਿਰ ਇਹ ਪਰਸੋਂ ਆ ਕੇ ਲੱਗ ਗਏ। ਪਰਸੋਂ ਕੰਮ ਬੰਦ ਕਰਾਤਾ, ਉੱਥੋਂ ਚਾਰ ਕਿਲੋਮੀਟਰ ਬੈਕ ਤੇ ਆ ਕੇ ਇੱਧਰ ਗਿਆਨੇ ਕੰਨੀ ਲੱਗ ਗਏ।
ਧੱਕਾਸ਼ਾਹੀ ਮੰਨ ਕੇ ਚਲੋ।
ਬਿਲਕੁਲ ਧੱਕਾਸ਼ਾਹੀ ਹੈ। ਜਦੋਂ ਇਹਨਾਂ ਨੂੰ
ਕਿੱਥੇ ਚੱਲਣਾ ਹੈ?
ਕਿੱਥੋਂ ਪੱਟੀ ਆ? ਲਓ ਬਈ ਦਿਖਾਉਣੇ ਆ ਤੁਹਾਨੂੰ ਕਿੱਥੋਂ ਪੱਟੀ ਆ ਬਈ ਇਹ। ਉੱਥੋਂ ਪੱਟੀ ਆ ਹਨਾ। ਆਹ ਪਏ ਟੋਏ, ਇੱਕ ਹੋ ਪਿਆਗਾ, ਇੱਕ ਆ ਪਿਆਗਾ। ਹੁਣ ਆਹ ਦਰਖਤ ਇਧਰਲੀ ਸਾਈਡ ਹਜੇ ਖੜੇ ਆ ਸੂਏ ਕੰਨੀ, ਆਹ ਦੇਖੋ ਇਹ ਖੜੇ ਆ।
ਆ ਜਿਹੜੇ ਛੋਟੇ ਇਹਨਾਂ
ਆ ਜਿਹੜੇ ਛੋਟੇ ਆ ਇਹ ਊਂ ਤੋੜਤੇ ਇਹਨਾਂ ਨੇ, ਇਹ ਇਹ ਹੁੰਦੇ ਨਹੀਂ।
ਤੋੜਦੇ ਤਾਂ ਇਹ ਕਿਹੜੇ ਹੋਣ?
ਤੇ ਇਹ ਵੀ ਨਹੀਂ ਵੀ ਇਹ ਮੰਨ ਲਓ ਸੁੱਕੇ ਪੱਟੇ ਆ ਹਨਾ ਬਾਈ,
ਹਰੇ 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 ਪੱਟੇ ਆ ਬਈ, ਹਰੇ ਪੱਟੇ ਆ,
ਹਰੇ ਪੱਟੇ ਨਾ, ਹਰੇ ਪੱਟੇ ਆ ਬਾਈ। ਦੇਖ ਲਓ ਹੁਣ ਆਹ ਦਰਖਤ ਆ ਨਿੰਮ ਆ, ਇਹਦੇ ਤੇ ਕੋਈ ਨਿਸ਼ਾਨੀ ਨਹੀਂ ਲੱਗੀ। ਜਿਹੜੇ ਇਹਨਾਂ ਨੇ ਪੱਟੇ ਆ ਉਹਨਾਂ ਤੇ ਇਹਨਾਂ ਨੇ ਨਿਸ਼ਾਨੀਆਂ ਵੀ ਲਾ ਰੱਖੀਆਂ ਤੇ ਆਹ ਦੇਖੋ ਐਡੇ ਐਡੇ ਮੋਟੇ ਦਰਖਤ ਆ, ਇਹਦੇ 'ਚ ਜਿਵੇਂ ਨਿਸ਼ਾਨੀਆਂ ਲਾਈਆਂ ਇਹਨਾਂ ਨੇ, ਇਸ ਤਰ੍ਹਾਂ ਇਸ ਤਰ੍ਹਾਂ ਨਿਸ਼ਾਨੀਆਂ ਲੱਗੀਆਂ ਹੋਈਆਂ।
ਪਿੱਛੇ ਦਿਖਾ ਗਿਆ।
ਕੋਈ ਕੋਈ ਭੇਤ ਨਹੀਂਗਾ ਵੀ ਇਹ ਕਿਵੇਂ ਪੱਟ ਰਹੇ ਆ, ਕੀ ਪੈਸਾ ਟਕਾ ਦਿੱਤਾ ਠੇਕੇ ਨੂੰ ਜਾਂ ਜੰਗਲਾਤ ਮਹਿਕਮੇ ਨਾਲ, ਕੀ ਇਹਨਾਂ ਦੀ ਮੰਨ ਲਓ ਇਹਨਾਂ ਦੀ ਸਹਿਮਤੀ ਬਣੀ ਆ। ਤੇ ਮੈਂ ਤੁਹਾਨੂੰ ਹੋਰ ਵੀ ਦਿਖਾਉਣਾਗਾ ਜ਼ਰੂਰ, ਜੇ ਕਿਸੇ ਨੂੰ ਪਤਾ ਹੋਇਆ ਜ਼ਰੂਰ ਕਮੈਂਟ ਕਰਕੇ ਦੱਸਿਓ। ਜਿਵੇਂ ਆਪਾਂ ਨੂੰ ਪਤਾ ਵੀ ਦਰਖਤ ਲਾਉਣ ਦੀ ਮੁਹਿੰਮ ਜਦੋਂ ਚੱਲਦੀ ਆ, ਬਹੁਤ ਵੱਡੇ ਪੱਧਰ ਤੇ ਚੱਲਦੀ ਆ, ਪਰ ਜਦੋਂ ਦਰਖਤ ਪੱਟੇ ਜਾਂਦੇ ਆ ਉਦੋਂ ਆਪਾਂ ਨੂੰ ਪਤਾ ਹੀ ਨਹੀਂ ਲੱਗਦਾ ਵੀ ਕਿਉਂ ਪੱਟੇ ਜਾਂਦੇ ਆ, ਬਹੁਤ ਘੱਟ ਬੋਲਦੇ ਆ ਆਪਾਂ। ਤੇ ਪਾਈਪ ਲਾਈਨ ਆ ਜਿਹੜੀ ਇਹ ਤੁਹਾਨੂੰ ਪਹਿਲਾਂ ਵੀ ਦਿਖਾਈਆਂ ਆਪਾਂ, ਕਾਫੀ ਵੀਡੀਓ ਹਾਂਜੀ ਕੀਤੀਆਂ ਸੀ। ਪਾਈਪ ਲਾਈਨ ਆ ਜਿਹੜੀ ਇੱਥੇ ਪੈਣੀ ਆ, ਜਿੱਥੇ ਪਈ ਆ, ਇੱਧਰਲੇ ਪਾਸੇ ਸੂਆ ਆ ਗਿਆ, ਇੱਥੇ ਪਾਈਪਲਾਈਨ ਪੈਣੀ ਆ। ਤੇ ਦਰਖਤ ਜਿਹੜੇ ਆ ਵੱਡੇ ਖੜੇ ਆ ਇਹ ਤਾਂ ਛੱਡ ਤੇ ਬਈ, ਨਾਲ ਆ ਜਿਹੜੇ ਜਿੱਥੋਂ ਦੀ ਪਾਈਪ ਬਣੀ, ਇਧਰੋਂ ਦਰਖਤ ਪੱਟੇ ਜਾ ਰਹੇ ਆ। ਆਹ ਦੇਖੋ, ਇੱਕ ਇੱਥੋਂ ਪੱਟਿਆ ਤੇ ਆਹ ਦੇਖੋ ਆਹ ਪੱਟਣੀ ਆ, ਇਹਨੂੰ ਟੋਆ ਲਾ ਰੱਖਿਆ। ਆਹ ਦੇਖੋ, ਇਹਦੇ ਤੇ ਮੈਂ ਤੁਹਾਨੂੰ ਨਿਸ਼ਾਨ ਵੀ ਦਿਖਾਉਣਾ ਲੱਗਿਆ ਹੋਇਆ। ਆਹ ਲਓ, ਐਡੇ ਐਡੇ ਦਰਖਤ ਆਹ ਲੱਗੀ ਪਈ ਆ ਉਹੀ ਕਾਟੀ। ਇਹ ਕੀ ਹਿਸਾਬ ਕਿਤਾਬ ਹੈ? ਦੇਖੋ ਕਿੱਥੇ ਪਾਈਪ ਰਹੇਗੀ, ਉਹ ਪਹਿਲੇ ਪਾਸੇ ਇੱਥੋਂ ਦਰਖਤ ਆਹ ਪੱਟਣ ਵਾਲੇ। ਇਹ ਕੀ ਕਾਰਨ ਹੈ? ਹਰਾ ਦਰਖਤ ਹੈ, ਇਹੋ ਜਿਹੀ ਗੱਲ ਨਹੀਂ ਵੀ ਸੁੱਕਿਆਂ ਦਾ ਇਹਨਾਂ ਨੂੰ ਠੇਕਾ ਦਿੱਤਾ ਹੋਵੇ ਵੀ ਸੁੱਕੇ ਦਰਖਤ ਹੀ ਤੁਸੀਂ ਪੱਟਣੇ ਆ ਭਾਈ, ਤਾਂ ਕਰਕੇ ਇਹ ਸੁੱਕਿਆਂ ਦਾ ਇਹਨਾਂ ਨੂੰ ਉੱਪਰੋਂ ਆਰਡਰ ਆਇਆ ਵੀ ਸੁੱਕੇ ਪੱਟਣੇ ਆ। ਸਾਰੇ ਆਹ ਕਿੱਕਰ ਦੇਖੋ ਕਿੱਡੀ ਤਕੜੀ ਸੀਗੀ,
ਆ ਕਿੱਕਰ ਤੇ ਕਿੱਡੀ ਪੱਟਤੀ ਉਹ ਇੱਥੋਂ ਪੱਟਤੀ
ਤੇ ਕਿੱਕਰ ਵੀ ਕੋਈ ਇਹੋ ਜਿਹੀ ਗੱਲ ਨਹੀਂ ਵੀ ਪਾਈਪ ਵਾਲੇ ਥਾਂ ਆਉਂਦੀ ਹੋਵੇ, ਕਿੱਕਰ ਵੀ ਪਾਈਪ ਹੋ ਰਹੇਗੀ, ਉੱਥੋਂ ਪੱਟੀ ਆ ਕਿੱਕਰ।
ਬਾਹਲੀ ਤਗੜੀ ਕਿੱਕਰ ਸੀ ਉਹ।
ਤੇ ਨਿਸ਼ਾਨ ਕਹਿੰਦੇ ਇਹਦੇ ਤੇ ਵੀ ਲਾ ਰੱਖਿਆ। ਆਹ ਦੇਖੋ, ਆਹ ਡੇਕ ਵੀ ਪੱਟਣੀ ਹੈ। ਇਹ ਇਹ ਕੋਈ ਸਿਸਟਮ ਦਾ ਕੋਈ ਭੇਤ ਨਹੀਂ ਆ ਰਿਹਾ ਬਈ।
ਵੀ ਪਾਈਪਲਾਈਨ ਤਾਂ ਇੱਥੇ ਪੈਣੀ ਆ, ਉਧਰ ਕਿਉਂ ਜਾਂਦੇ ਹੋ?
ਪਾਈਪਲਾਈਨ ਜਿੱਥੇ ਪਈ ਆ ਉੱਥੇ ਹੀ ਪੈਣੀ ਆ, ਤੁਸੀਂ ਦੇਖ ਸਕਦੇ ਹੋ। ਆਹ ਦੇਖੋ, ਆਹ ਵੀ ਪੱਟਣੀ ਹੈ। ਬਹੁਤ ਜ਼ਿਆਦਾ ਨੁਕਸਾਨ ਆ ਜਿਹੜਾ ਦਰਖਤਾਂ ਦਾ ਹੋ ਰਿਹਾ। ਪਾਈਪਲਾਈਨ ਵੀ ਤੁਹਾਨੂੰ ਦਿਖਾ ਦਿੰਨੇ ਆ, ਇੱਥੇ ਪੈਣੀ ਆ ਪਾਈਪਲਾਈਨ। ਆ ਬਾਈ ਖੜੇ ਨੂੰ ਪੁੱਛਦੇ ਆ ਬਾਈ ਨੂੰ, ਬਾਈ ਪਤਾ ਲੱਗਿਆ ਤੁਹਾਨੂੰ ਕੀ ਕਾਰਨ ਆ? ਪੁੱਛਿਆ ਨਹੀਂ ਇਹਨਾਂ ਨੂੰ ਕਿ ਕਿਵੇਂ ਪੱਟਦੇ ਆ?
ਨਹੀਂ ਬਾਈ, ਇਹਨਾਂ ਨੂੰ ਤਾਂ ਕੋਈ ਨਹੀਂ ਪੁੱਛਿਆ।
ਹਾਂ
ਪਾਈਪਲਾਈਨ ਤਾਂ ਇਹ ਸੂਏ ਤੋਂ ਨੌਂ ਫੁੱਟ ਜਗ੍ਹਾ ਕ- ਛੱਡ ਕੇ ਕਹਿੰਦੇ ਸੀਗੇ ਵੀ ਪਾਉਣੀ ਆ।
ਪਟੜੀ 'ਚ ਪੈਣੀ ਐ।
ਹਾਂ,
ਗੱਲ ਕਰ, ਦਰਖਤ ਸੂਏ ਤੋਂ ਘੱਟੋ ਘੱਟ ਤੀਹ ਫੁੱਟ ਜਗ੍ਹਾ ਛੱਡ ਕੇ ਪੱਟੇ ਜਾ ਰਹੇ ਆ।
ਨਹੀਂ ਜਿਹੜੇ ਤੀਹ ਫੁੱਟ ਆਪਾਂ ਹੁਣ ਦੇਖੇ ਆ ਪੱਟੇ ਜਾ ਰਹੇ ਆ, ਇਹ ਵੀ ਨਹੀਂ ਵੀ ਸਾਰੇ ਪੱਟੇ ਜਾ ਰਹੇ, ਮੰਨ ਲਓ ਜਿਹੜੇ ਮੋਟੇ ਆ ਜ਼ਿਆਦੇ ਉਹੀ ਪੱਟ,
ਜਿਹੜੇ ਕੰਮ ਦੇ ਆ ਯਾਰ, ਜਿਹੜੇ ਕੰਮ ਦੇ ਉਹ ਪੱਟੀ ਜਾਂਦੇ ਆ।
ਜਿਆਦੇ ਵੱਡੇ ਦਰਖਤ ਪੱਟੇ ਜਾ ਰਹੇ ਆ ਬਾਈ।
ਜਿਹੜੇ
ਕੰਮ ਦੇ ਆ ਮਤਲਬ ਜੱਫੇ ਜਾ ਪੂਰੀ ਤਗੜੀ ਲੱਕੜ ਆ ਜਿਹੜੀ।
ਵੱਡੇ ਦਰਖਤ ਆ, ਉਹ ਜਿਆਦੇ ਪੱਟੇ ਜਾ ਰਹੇ ਆ।
ਕੋਈ ਪੁੱਛ ਗਿੱਛ ਨਹੀਂ ਹਨਾ।
ਕੋਈ ਪੁੱਛ ਗਿੱਛ ਨਹੀਂ।
ਤੇ।